ਸ਼੍ਰੀ ਅਕਾਲ ਜੀ, ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya ਮਾਲਦਿਆਂ ਵੱਲੋਂ। ਲੋ ਜੀ, 1350 ਵਾਲੇ ਡਿਜ਼ਾਈਨਰ ਸੂਟ ਲੈ ਕੇ ਆਇਆ ਡਿਜੀਟਲ ਪ੍ਰਿੰਟ ਦੇ, ਪਿਓਰ ਲੀਲਨ ਦੇ ਤੇ ਪਿਓਰ ਕਾਟਨ ਦੇ। ਜਿਹੜੇ ਪਿਓਰ ਲੀਲਨ ਦੇ ਸੂਟ ਹੋਣਗੇ, ਨਾਲ ਦੁਪੱਟਾ ਹੋਊਗਾ ਪਿਓਰ ਮੋਡਾਲ ਦਾ, ਪਿਓਰ ਮਸਲੀਨ ਦਾ। ਕੱਲਾ ਕੱਲਾ ਡਿਜ਼ਾਈਨ ਮੈਂ ਓਪਨ ਕਰਕੇ ਦਿਖਾਊਂਗਾ, ਵੀਡੀਓ ਪੂਰੀ ਲਾਸਟ ਤੱਕ ਦੇਖਿਓ। ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਪਹਿਲਾ ਆਰਟੀਕਲ ਚੈੱਕ ਕਰੋ, ਪਿਓਰ ਲੀਲਨ ਦਾ, ਪ੍ਰਿੰਟ ਦੇ ਉੱਪਰ ਸਾਰਾ ਵਰਕ ਕਰਿਆ ਹੋਇਆ, ਬਿਊਟੀਫੁਲ ਡਿਜੀਟਲ ਪ੍ਰਿੰਟਿੰਗ ਆ ਰਹੀ ਹੈ, ਮੈਚਿੰਗ ਬੋਟਮ ਆ ਰਹੀ ਹੈ, ਪਿਓਰ ਲੀਲਨ ਦਾ ਸੂਟ ਹੈ। ਤਿੰਨ ਤੋਂ ਚਾਰ ਰੰਗ ਮਿਲਣਗੇ, ਸਾਰੇ ਰੰਗ ਮੈਂ ਓਪਨ ਕਰਕੇ ਦਿਖਾਊਂਗਾ, ਵੀਡੀਓ ਪੂਰੀ ਲਾਸਟ ਤੱਕ ਦੇਖਿਓ। ਫਲੈਟ ਰੇਟ ਰਹੇਗਾ ਸਭ ਦਾ ₹1350 Pure cotton summer special designer suit ਨੇ ਸਾਰੇ ਸਾਰੇ। ਆਹ ਕਲਰ ਚੈੱਕ ਕਰੋ, ਇੱਕ ਸ਼ੇਡ ਆ ਰਿਹਾ ਇਸ ਦੇ ਵਿੱਚ ਪਿਸਤਾ ਜਿਹਾ ਕਲਰ, ਬੜਾ ਪਿਆਰਾ ਸ਼ੇਡ ਹੈ, ਯੂਨੀਕ ਕਲਰ ਆ ਰਿਹਾ, ਅਲਟੀਮੇਟ ਸ਼ੇਡ ਆ ਰਿਹਾ ਜੀ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਇੱਕ ਆ ਰਿਹਾ ਸੀ ਗ੍ਰੀਨ ਸ਼ੇਡ, ਤਿੰਨ ਰੰਗ ਆਣਗੇ, ਤਿੰਨੇ ਰੰਗ ਪਿਆਰੇ ਆ। ₹1350 ਪ੍ਰਾਈਸ। Pure linen, pure linen ਦੀ ਆਈਟਮ ਹੈ ਜੀ, ਬਿਊਟੀਫੁਲ ਡਿਜੀਟਲ ਪ੍ਰਿੰਟ ਉੱਤੇ ਸਾਰਾ ਨੋਟਸ ਵਰਕ ਦਾ ਕੰਮ ਆ ਰਿਹਾ। ਤੁਸੀਂ ਬਾਹਰ ਅੰਦਰ ਜਿਵੇਂ ਮਰਜ਼ੀ ਵੇਅਰ ਕਰੋ, ਆਫਿਸ ਵੇਅਰ ਜਿਵੇਂ ਮਰਜ਼ੀ। ₹1350 ਪ੍ਰਾਈਸ। ਪਹਿਲਾ ਆਰਟੀਕਲ ਦੇ ਤਿੰਨ ਰੰਗ ਆ ਗਏ, ਤਿੰਨ ਰੰਗ ਤੁਹਾਨੂੰ ਦਿਖਾ ਦੇ। ਨੈਕਸਟ ਆਰਟੀਕਲ ਤੁਹਾਨੂੰ ਦਿਖਾਣਾ, ਬੜਾ ਪਿਆਰਾ। ਚੱਕੀ ਚੱਲ ਉਧਰ, ਨਾਲ ਦੀਆਂ ਦਿਖਾਈ ਜਾਣਗੇ। ਇੱਕ ਆਰਟੀਕਲ ਆ ਰਿਹਾ ਜੀ, ਬੜਾ ਸੋਹਣਾ ਆਰਟੀਕਲ ਆ, ਚੈੱਕ ਕਰੋ। ਇਹਦੇ 'ਚ ਤਿੰਨ ਤੋਂ ਚਾਰ ਰੰਗ ਆਣਗੇ, ਸਾਰਾ ਪਰਲ ਵਰਕ ਦਾ ਕੰਮ ਕਰਿਆ ਹੈ, ਹੈਂਡ ਵਰਕ ਕਰਿਆ ਹੋਇਆ, ਉੱਪਰ ਪ੍ਰਿੰਟ ਆ ਰਿਹਾ ਜੀ, ਐ ਲੱਗੂ ਜਿਵੇਂ ਦੂਰੋਂ ਪੇਂਟ ਵਾਲਾ ਸੂਟ ਪਾਇਆ ਹੋਇਆ। ਅਲਟੀਮੇਟ ਪ੍ਰਿੰਟਿੰਗ ਬਹੁਤ ਸੋਹਣੀ ਹੈ, ਮੈਚਿੰਗ ਬੋਟਮ ਆ ਰਹੀ ਹੈ ਕਾਟਨ ਦੀ ਔਰ ਨਾਲ ਲੀਲਨ ਦਾ ਦੁਪੱਟਾ। ਰੰਗ ਆ ਰਿਹਾ ਬੜੇ ਪਿਆਰੇ, ਆ ਚੈੱਕ ਕਰੋ, ਆ ਰਿਹਾ ਲੀਲਨ ਦਾ ਦੁਪੱਟਾ। ਤੇ ਜਿਹੜੇ ਸ਼ੇਡ ਆਣਗੇ ਇਸ ਦੇ ਵਿੱਚ, ਇੱਕ ਆਊਗਾ ਗ੍ਰੇ ਸ਼ੇਡ, ਮਤਲਬ ਇਹ ਸਿਲਵਰ ਗ੍ਰੇ ਜਿਹਾ ਕਲਰ ਹੈ, ਬੜਾ ਪਿਆਰਾ ਸ਼ੇਡ ਹੈ। ਪ੍ਰੋਪਰ ਵਾਈਟ ਵੀ ਨਹੀਂ ਹੈਗਾ, ਪ੍ਰੋਪਰ ਗ੍ਰੇ ਵੀ ਨਹੀਂ ਹੈਗਾ, ਮਤਲਬ ਡਿਫਰੈਂਟ ਜਿਹਾ ਸ਼ੇਡ ਹੈ। ਇੱਕ ਆਏਗਾ ਸਪੈਸ਼ਲ ਵਾਈਟ ਕਲਰ, ਤਿੰਨ ਰੰਗ ਆਣਗੇ, ₹1350 ਪ੍ਰਾਈਸ ਰਹੇਗਾ। ਬਿਊਟੀਫੁਲ, ਆ ਦੇਖੋ, ਮਿਲ ਮੇਡ ਬ੍ਰਾਂਡਡ ਆਈਟਮ ਹੈ ਇਹ, ਆ ਕੰਪਨੀ ਦਾ ਲੋਗੋ ਲੱਗਿਆ ਹੋਇਆ, ਬ੍ਰਾਂਡ ਦਾ ਲੋਗੋ ਲੱਗਿਆ ਹੋਇਆ। ਸੋ ਪਿਓਰ ਕਾਟਨ ਦੀ ਬਾਟਮ ਆ ਰਹੀ ਹੈ, ਨਾਲ ਲੀਲਨ ਦਾ ਦੁਪੱਟਾ ਆ ਰਿਹਾ, ₹1350 ਪ੍ਰਾਈਸ। ਚੱਕੋ ਜੀ, ਆਪਣਾ ਸਕਰੀਨਸ਼ਾਟ ਲੈ ਲਓ ਜਿਹੜਾ ਰੰਗ ਚਾਹੀਦਾ ਫਟਾਫਟ। ਸਾਰੇ ਰੰਗ ਡਿਜ਼ਾਈਨ ਓਕੇ ਰਿਪੋਰਟ ਆ। ਲੀਲਨ ਦੇ ਸੂਟ ਦਿਖਾਵਾਂ ਤੁਹਾਨੂੰ ਸਾਰੇ, ਪਹਿਲਾਂ ਲੀਲਨ ਦੇ ਆਰਟੀਕਲ ਦਿਖਾਣਾ। ਵੀਪਨ ਵੀਡੀਓ ਬਣਾ ਰਿਹਾ ਬੂਬਿਓ, ਵੀਪਨ ਨੂੰ ਨਾਲ ਲਾਈ, ਇਹ ਵੀ ਆਪਣਾ ਠੀਕ ਜਾਂਦੀ ਆ। ਆ ਲਓ, ਇੱਕ ਆਰਟੀਕਲ ਆ ਚੈੱਕ ਕਰੋ ਜੀ, ਸੀ ਗ੍ਰੀਨ ਸ਼ੇਡ ਹੈ, ਪ੍ਰਿੰਟ ਦੇ ਉੱਤੇ ਸਾਰਾ ਆਰੀ ਵਰਕ ਪਲੱਸ ਸਾਰਾ ਨੋਟਸ ਵਰਕ, ਮੈਚਿੰਗ ਬਾਟਮ ਆ ਰਹੀ ਹੈ, ਨਾਲ ਜਿਹੜਾ ਦੁਪੱਟਾ ਆਏਗਾ ਉਹ ਵੀ ਲੀਲਨ ਦਾ ਹੀ ਦੁਪੱਟਾ ਆਏਗਾ ਜੀ। ਓਏ ਹੋਪ ਨੋਲੀ ਬੋਲੋ ਓਏ, ਲੀਲਨ ਦਾ ਦੁਪੱਟਾ ਆਏਗਾ ਜੀ, ਬੜਾ ਪਿਆਰਾ। ਇਹਦੇ ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਆ। ਇੱਕ ਆ ਰਿਹਾ ਪਰਪਲ ਸ਼ੇਡ, ਇੱਕ ਆ ਰਿਹਾ ਗਾਜਰੀ ਸ਼ੇਡ। ਕਲਰ ਕੋਈ ਵੀ ਬਾਏ ਕਰ ਲਿਓ, ਸਾਰੇ ਰੰਗ ਡਿਜ਼ਾਈਨ ਪਿਆਰੇ ਆ। ਇੱਕ ਆ ਰਿਹਾ ਪਰਪਲ, ਇੱਕ ਗਾਜਰੀ, ਇੱਕ ਆ ਰਿਹਾ ਸਕਿਨ ਸ਼ੇਡ, ਜਿਹਨੂੰ ਫਾਰਮ ਸ਼ੇਡ ਵੀ ਕਹਿ ਦਿੰਦੇ ਆ ਆਪਾਂ। ਚਾਰ ਰੰਗ ਆਣਗੇ, ਚਾਰੇ ਰੰਗ ਪਿਆਰੇ ਆ। ਫਲੈਟ ਰੇਟ ₹1350 Premium quality pure linen, imported linen item ਹੈ। ਸ਼ਰਟ ਤੇ ਲਾਈਨਿੰਗ ਲਵਾ ਲਿਓ, ਥੋੜੀ ਗ੍ਰੇਸ ਬਣ ਜਾਏਗੀ। ਸੋ ਇਹ ਆਈਟਮ ਜਿਵੇਂ ਮਰਜ਼ੀ ਬਾਹਰ ਅੰਦਰ ਪਾ ਲਓ, ਆਫਿਸ ਵੇਅਰ, ਸਭ ਤੋਂ ਕੂਲ ਫੈਬਰਿਕ ਹੈ ਇਹ, ਲੀਲਨ ਦਾ ਫੈਬਰਿਕ ਸਭ ਤੋਂ ਕੂਲ ਹੈ। ਆ ਡਿਜ਼ਾਈਨ ਚੈੱਕ ਕਰੋ, ਚਾਰ ਰੰਗ ਲੈ ਕੇ ਆਇਆ, ਡਿਜ਼ਾਈਨ ਮੈਂ ਕਹਿੰਦਾ ਸਭ ਤੋਂ ਸੋਹਣਾ ਡਿਜ਼ਾਈਨ ਹੈ। ਆ ਦੇਖੋ, ਸੂਰਜਮੁਖੀ ਵਾਲਾ ਫਲਾਵਰ ਦਿੱਤਾ ਹੋਇਆ, ਅਲਟੀਮੇਟ ਫਲਾਵਰ ਦਿੱਤਾ ਹੋਇਆ ਔਰ ਉੱਪਰ ਸਾਰਾ ਵਰਕ ਕਰਿਆ ਹੋਇਆ। ਪ੍ਰਿੰਟਿੰਗ ਬਹੁਤ ਜ਼ਬਰਦਸਤ ਹੈ। ਮੈਚਿੰਗ ਬਾਟਮ ਆ ਰਹੀ ਹੈ ਕਾਟਨ ਦੀ, ਲੀਲਨ ਦਾ ਦੁਪੱਟਾ। ਸ਼ਾਪ ਤੇ ਥੋੜਾ ਰਸ਼ ਹੋ ਰਿਹਾ, ਇਸ ਕਰਕੇ ਸ਼ੋਰ ਜ਼ਿਆਦਾ ਹੋ ਰਿਹਾ। ਇਹ ਫਟਾਫਟ ਮੈਂ ਤੁਹਾਨੂੰ ਦਿਖਾ ਦੇਣਾ, ਨਹੀਂ ਤਾਂ ਪੀਸ ਸਾਰੇ ਲੈ ਜਾਣੇ ਚੱਕ ਕੇ, ਸਾਰੇ ਵਿਕ ਜਾਣੇ। ਫਟਾਫਟ ਬਾਏ ਕਰ ਲਿਓ ਬਸ। ਆਹ ਚੈੱਕ ਕਰੋ ਦੁਪੱਟਾ ਲੀਲਨ ਦਾ ਔਰ ਰੰਗ ਆਏ ਆ ਚਾਰ, ਚਾਰੇ ਰੰਗ ਸੋਹਣੇ। ਲਵੈਂਡਰ ਸ਼ੇਡ ਆ ਰਿਹਾ ਜੀ, ਪਰਪਲ, ਇੱਕ ਆ ਰਿਹਾ ਸੀ ਗ੍ਰੀਨ। ਆਏ ਹੋਏ, ਰੰਗ ਦੇਖੋ ਕਿੰਨਾ ਪਿਆਰਾ ਹੈ। ਮੋਰ ਪੰਖੀ, ਲਾਈਟ ਮੋਰ ਪੰਖੀ ਦਾ ਕਲਰ ਆ ਰਿਹਾ। ਇੱਕ ਆ ਰਿਹਾ ਬੜਾ ਸੋਹਣਾ ਆਹ ਵਾਲਾ ਮੈਂਗੋ ਕਲਰ। ਸਮਰ ਦੇ ਵਿੱਚ ਮੈਂਗੋ ਸ਼ੇਡ ਸਭ ਤੋਂ ਜ਼ਿਆਦਾ ਸੇਲ ਹੁੰਦਾ ਜੀ। ਆਹ ਵਾਲਾ ਮੈਂਗੋ ਸ਼ੇਡ ਆ ਰਿਹਾ। ਚਾਰ ਰੰਗ ਆਣਗੇ, ਚਾਰੇ ਰੰਗ ਪਿਆਰੇ। ₹1350 ਫਲੈਟ ਰੇਟ। ਸੋ ਹੁਣੇ ਸਕਰੀਨਸ਼ਾਟ ਲੈ ਕੇ ਹੁਣੇ ਬੁਕਿੰਗ ਕਰਾ ਲਓ। ਜਿਹੜਾ ਤੁਸੀਂ ਆਰਡਰ ਕਰਨਾ ਹੈ, ਸਾਡੇ ਦੋ ਨੰਬਰ ਆ ਕਮੈਂਟ ਸੈਕਸ਼ਨ ਦੇ ਵਿੱਚ ਪਿੰਨ ਕਰੇ ਹੋਏ ਆ, ਡਿਸਕ੍ਰਿਪਸ਼ਨ 'ਚ ਪਾਏ ਹੋਏ ਆ। ਫਟਾਫਟ ਦੇਖ ਲਓ ਪੂਰੀ ਵੀਡੀਓ ਔਰ ਫਟਾਫਟ ਆਰਡਰ ਕਰ ਲਓ ਜਿਹੜਾ ਵੀ ਚਾਹੀਦਾ। ਲੀਲਨ ਦਾ ਨੈਕਸਟ ਆਰਟੀਕਲ ਚੈੱਕ ਕਰੋ। ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਜ਼ਬਰਦਸਤ ਆ। Ultimate design, ultimate shade, pure linen, matching bottom, beautiful printing, beautiful work ਕਰਿਆ ਹੋਇਆ ਉੱਪਰ ਸਾਰਾ ਪਰਲ ਵਰਕ, ਨੋਟਸ ਦਾ ਕੰਮ ਆ ਰਿਹਾ ਜੀ। ਕਲਰ ਬਹੁਤ ਸੋਹਣੇ ਆ, ਮੈਚਿੰਗ ਬਾਟਮ ਆ ਰਹੀ ਹੈ ਔਰ ਸ਼ੇਡ ਲੈ ਕੇ ਆਇਆ ਤੁਹਾਡੇ ਵਾਸਤੇ 3 ਤੋਂ 4, 3 ਤੋਂ 4। ਆਹ ਦੁਪੱਟਾ ਸ਼ੇਡ ਆ ਰਿਹਾ ਜੀ, ਲਵੈਂਡਰ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਮਹਿੰਦੀ, ਲਾਈਟ ਮਹਿੰਦੀ ਗ੍ਰੀਨ ਜਿਹਾ ਕਲਰ, ਬੜਾ ਸੋਹਣਾ ਸ਼ੇਡ ਹੈ। ਇੱਕ ਆ ਰਿਹਾ ਗ੍ਰੇ ਸ਼ੇਡ। ਚਾਰ ਰੰਗ, ਚਾਰੇ ਰੰਗ ਪਿਆਰੇ। ₹1350 ਪ੍ਰਾਈਸ ਰਹੇਗਾ ਜੀ। ਬਿਊਟੀਫੁਲ ਪਿਓਰ ਲੀਲਨ ਦਾ ਸੂਟ ਹੈ ਇਹ, ਇੰਪੋਰਟਡ ਲੀਲਨ ਦੀ ਕੁਆਲਿਟੀ, ₹1350 ਪ੍ਰਾਈਸ। ਸਕਰੀਨਸ਼ਾਟ ਲੈ ਲਓ ਫਟਾਫਟ, ਸਕਰੀਨਸ਼ਾਟ, ਬਾਅਦ ਚ ਨਾ ਆਖਿਓ ਭਾਜੀ ਮੇਲਾ ਪਹਿਲੀ ਲੁੱਟਿਆ ਗਿਆ, ਕਿਉਂਕਿ ਹੁਣੇ ਲੁੱਟ ਲਓ ਤੁਸੀਂ ਆਪ ਪਹਿਲਾਂ। ਸਭ ਤੋਂ ਸੋਹਣੇ ਡਿਜੀਟਲ ਪ੍ਰਿੰਟ ਸੂਟ ਲੈ ਕੇ ਆਇਆ ਇੰਪੋਰਟਡ ਲੀਲਨ ਦੇ ਆ। ਸੋਲੋ ਆਰਟੀਕਲ ਆਏਗਾ ਪਿਓਰ ਲੀਲਨ ਦਾ, ਸਿੰਗਲ ਸ਼ੇਡ ਦੇ ਵਿੱਚ ਆਇਆ ਇਹ। ਆ ਲਓ, ਬੜਾ ਪਿਆਰਾ ਆਰਟੀਕਲ ਹੈ, ਸਾਰਾ ਹੈਂਡ ਵਰਕ ਕਰਿਆ ਹੋਇਆ। ਪਿਓਰ ਲੀਲਨ ਦੀ ਸ਼ਰਟ ਆ ਰਹੀ ਹੈ, ਨਿਓਨ ਸ਼ੇਡ ਆ ਰਿਹਾ ਹੈ, ਮੈਚਿੰਗ ਬੋਟਮ ਆ ਰਹੀ ਹੈ। ਲਵਲੀ ਕਿੱਥੇ ਹੈ? ਉਹ ਕਿੱਥੇ ਭੱਗ ਗਿਆ ਤੂੰ ਓਏ? ਓਏ ਉਰੇ ਆ। ਦੁਪੱਟਾ ਆ ਰਹੀ, ₹1350 ਪ੍ਰਾਈਸ ਰਹੇਗਾ। ਉਹਨਾਂ ਨਾ ਚੱਕੀ ਹੁਣ ਕੋਈ। 1350 ਰੁਪਏ। ਇੱਕ ਆੜੇ ਐ ਚੈੱਕ ਕਰੋ, ਲੀਲਨ ਦਾ ਬੜਾ ਸੋਹਣਾ ਡਿਜ਼ਾਈਨ ਹੈ। ਇਹਦੇ ਚਾਰ ਰੰਗ ਲੈ ਕੇ ਆਏ, ਡਿਜ਼ਾਈਨ ਅਲਟੀਮੇਟ ਆ, ਸਭ ਤੋਂ ਸੋਹਣਾ ਡਿਜ਼ਾਈਨ ਹੈ। ਆ ਰਹੀ ਹੈ ਲੀਲਨ ਦੀ ਸ਼ਰਟ, ਮੈਚਿੰਗ ਬੋਟਮ ਆ, ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਆ। ਅਲਟੀਮੇਟ ਸੂਟ ਆ, ਅਲਟੀਮੇਟ। ਆਏ ਹਾਏ ਹਾਏ, ਜ਼ਬਰਦਸਤ। ਔਰ ਸ਼ੇਡ ਚੈੱਕ ਕਰੋ। ਇੱਕ ਮਿੰਟ ਰੁਕ ਜਾ ਵੀਰੇ, ਇੱਕ ਮਿੰਟ ਰੁਕ ਜਾ, ਇਹ ਕੋਟ ਚੱਕੀ ਆ, ਉਧਰੋਂ ਚੱਕ ਲੈ ਨਾ, ਪਿਆ ਤਾਂ ਹੈਗਾ ਇਹਦੇ ਨਾਲ ਆ, ਪਿਆ ਤਾਂ ਹੈਗਾ ਇੱਧਰ ਖਾਨੇ। ਆ ਰਿਹਾ ਬਰਾਊਨ ਪੀਚ ਕਲਰ, ਬਹੁਤ ਸੋਹਣਾ ਸ਼ੇਡ ਹੈ। ਇੱਕ ਆ ਰਿਹਾ ਬੜਾ ਪਿਆਰਾ ਨਵਾਂ ਜਿਹਾ ਸ਼ੇਡ। ਆਏ ਹਾਏ, ਕਲਰ ਦੇਖੋ ਕਿੰਨਾ ਲਾਜਵਾਬ ਹੈ, ਪਿਆਜੀ ਕਲਰ, ਬਿਲਕੁਲ ਡਿਫਰੈਂਟ ਸ਼ੇਡ ਹੈ। ਇੱਕ ਆ ਰਿਹਾ ਜੀ ਆਹ ਵਾਲਾ ਗੋਲਡਨ ਸ਼ੇਡ। ਚਾਰ ਰੰਗ, ਚਾਰੇ ਰੰਗ ਪਿਆਰੇ, ₹1350 ਪ੍ਰਾਈਸ। ਅਲਟੀਮੇਟ ਸੂਟ ਨੇ। ਕਿਹੜੇ ਚਾਹੀਦੇ ਨੇ? ਆ ਚੱਕ ਲੈ ਯਾਰ, ਇੱਕ ਵਾਰੀ ਚੱਕ ਲੈ, ਫਿਰ ਮੈਨੂੰ ਦੇ ਜੀ, ਉਰੀ ਦੇ ਜੀ, ਤੇਰੀ ਜ਼ਿੰਮੇਵਾਰੀ ਹੈ। ਆ ਲੋ, ਚੱਕ ਵੀਰੇ, ਚੱਕ ਚੱਕ ਫੜ। ₹1350 ਪ੍ਰਾਈਸ ਜੀ। ਲੈ ਚੱਕੀ ਚੱਲ, ਚੱਕੀ ਚੱਲ। ₹1350 ਪ੍ਰਾਈਸ। ਸਕਰੀਨਸ਼ਾਟ ਲੈ ਲਿਓ ਫਟਾਫਟ ਆਪਣਾ, ਬਾਅਦ ਚ ਨਾ ਆਖਿਓ ਭਾਜੀ ਸੂਟ ਸੋਲਡ ਆਊਟ ਕਰਤੇ। ਆਹ ਡਿਜ਼ਾਈਨ ਚੈੱਕ ਕਰੋ, ਪਿਓਰ ਲੀਲਨ ਕਾਟਨ, ਇਹ ਸੌਫਟ ਲੀਲਨ ਕਾਟਨ ਦਾ ਫੈਬਰਿਕ ਹੈ।
ਨੈਕ ਤੇ ਵਰਕ ਆ ਰਿਹਾ, ਸਾਰਾ ਹੈਂਡ ਵਰਕ ਕਰਿਆ। ਦੇਖੋ, ਸਾਰਾ ਨੋਟਸ ਵਰਕ ਦਾ ਕੰਮ ਹੈ, ਘੇਰੇ ਤੇ ਸਾਰਾ ਨੋਟਸ ਵਰਕ ਦਾ ਕੰਮ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆ ਰਹੀ ਹੈ, ਬਾਜੂ ਤੇ ਪ੍ਰਿੰਟਿੰਗ ਆ ਰਹੀ ਹੈ, ਮੈਚਿੰਗ ਬਾਟਮ ਆ ਰਹੀ ਹੈ, ਨਾਲ ਦੁਪੱਟਾ ਆ ਰਿਹਾ ਸੇਮ ਫੈਬਰਿਕ ਵਿੱਚ। ਆ ਆ ਰਿਹਾ ਦੁਪੱਟਾ ਔਰ ਸ਼ੇਡ ਆਇਆ ਚਾਰ। ਫੋਟੋ ਮੰਗਿਓ ਨਾ, ਐਨੇ ਨੂੰ ਸਾਰਾ ਸਟਾਕ ਸੋਲਡ ਆਊਟ ਹੋ ਜਾਏਗਾ। ਆ ਚੈੱਕ ਕਰੋ, ਮੌਵ ਸ਼ੇਡ, ਲਵੈਂਡਰ ਸ਼ੇਡ। ਅਗਰ ਪੇਮੈਂਟ ਤੁਸੀਂ ਨਾਲ ਦੀ ਨਾਲ ਕਰੋਗੇ ਪਲੀਜ਼ ਤਾਂ ਆਰਡਰ ਕਰਿਓ। ਜੇ ਤੁਸੀਂ 2 ਘੰਟੇ ਬਾਅਦ ਪੇਮੈਂਟ ਕਰੋਗੇ, ਫਿਰ ਪੀਸ ਮਨ ਭਾਵੇਂ ਮਿਲੇ ਨਾ ਮਿਲੇ, ਤੁਹਾਡੀ ਪੇਮੈਂਟ ਵਾਪਸ ਕਰਨੀ ਪੈ ਜਾਣੀ ਹੈ। ਨਾਲ ਦੀ ਨਾਲ ਜੇ ਬੁਕਿੰਗ ਕਰਾਣੀ ਹੈ, ਮੈਸੇਜ ਕਰੋ, ਸਾਡੇ ਤੋਂ ਇਨਕੁਆਰੀ ਲਓ ਕਿਸੇ ਚੀਜ਼ ਦੀ ਵੀ, ਨਾਲ ਦੀ ਨਾਲ ਪੇਮੈਂਟ ਕਰੋ ਔਰ ਆਪਣਾ ਆਰਡਰ ਬੁੱਕ ਕਰਾਓ, ਨਾਲ ਦੀ ਨਾਲ ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਕਹੋਗੇ ਮੈਂ ਤੁਹਾਨੂੰ ਸਕੈਨਰ ਭੇਜਤਾ, ਤੁਸੀਂ 3 ਘੰਟੇ ਬਾਅਦ ਪੇਮੈਂਟ ਕਰ ਰਹੇ ਹੋ, ਤੁਹਾਨੂੰ ਪੇਮੈਂਟ ਵਾਪਸ ਜਾਊਗੀ। ਆਹ ਚੈੱਕ ਕਰੋ, ਜਾਂ ਫਿਰ ਸਾਨੂੰ ਪੁੱਛ ਕੇ ਕਰਿਓ ਵੀ ਪੀਸ ਪਿਆ ਜਾਂ ਨਹੀਂ ਪਿਆ। ਇੱਕ ਸ਼ੇਡ ਆ ਰਿਹਾ ਬਲੂ ਸ਼ੇਡ, ਇੱਕ ਆ ਰਿਹਾ ਪੀਚ ਗਾਜਰੀ ਸ਼ੇਡ। ਕਲਰ ਚਾਰੇ ਪਿਆਰੇ ਆ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ। ₹1350 ਪ੍ਰਾਈਸ। ਚੱਕ ਵੀਰੇ, ਲਓ ਜੀ, 1350 ਰੁਪਏ, ਪਿਓਰ ਲੀਲਨ ਦੇ ਸੂਟ ਨੇ, ਬੜੇ ਸੋਹਣੇ। ਆ ਲਓ, ਇੱਕ ਡਿਜ਼ਾਈਨ ਆ ਚੈੱਕ ਕਰੋ, ਦੋ ਰੰਗ ਆਣਗੇ ਪਿਓਰ ਲੀਲਨ ਦੇ ਵਿੱਚ। ਦਿਖਾ ਦੇ, ਲਾਸਟ ਰਹਿ ਗਿਆ ਇਹ ਹਨਾ, ਇੱਕੋ ਪਿਆ ਉਧਰ। ਆ ਲਓ,
ਇਹ ਚੋਟੀ ਹੈ।
ਇੱਕ ਆਈਟਮ ਆ ਜਾਏਗੀ ਜੀ, ਸਾਰਾ ਆਰੀ ਵਰਕ ਹੈ, ਲੀਲਨ ਦਾ ਸੂਟ ਹੈ, ਪਿੰਕ ਸ਼ੇਡ ਮੈਂ ਦਿਖਾਇਆ, ਮੈਚਿੰਗ ਬਾਟਮ ਆ ਰਹੀ ਹੈ ਔਰ ਆਹ ਦੁਪੱਟਾ ਆ ਰਿਹਾ ਇਸ ਨਾਲ। ਦੁਪੱਟੇ ਤੇ ਵੀ ਸਾਰਾ ਵਰਕ ਕਰਿਆ ਹੋਇਆ, ਸਾਰਾ ਆਰੀ ਵਰਕ ਦਾ ਕੰਮ ਹੈ ਦੁਪੱਟੇ ਤੇ ਔਰ ਕਲਰ ਬਹੁਤ ਸੋਹਣੇ ਆ। ਦੋ ਸ਼ੇਡ ਮਿਲਨੇ ਆ, ਇੱਕ ਪਿੰਕ, ਇੱਕ ਆਏਗਾ ਲੈਮਨ, ਮਤਲਬ ਕਿ ਕਰੀਮ ਦਾ ਸ਼ੇਡ ਹੈ, ਮਿਲਕੀ ਜਿਹਾ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ। ਦੋ ਸ਼ੇਡ ਆਣਗੇ, ਦੋਨੋਂ ਸ਼ੇਡ ਪਿਆਰੇ ਆ। 1350 ਰੁਪਏ ਪ੍ਰਾਈਸ ਰਹੇਗਾ, 1350 ਰੁਪਏ। ਚੱਕੀ, 1350 ਰੁਪਏ ਪ੍ਰਾਈਸ ਜੀ। ਲੋ ਜੀ, ਹੁਣ ਦਿਖਾਣਾ ਤੁਹਾਨੂੰ ਕਾਟਨ ਦੇ ਸੂਟ। ਆ ਲੀਲਨ ਦਾ ਲਾਸਟ ਸੂਟ ਰਹਿ ਗਿਆ ਇੱਕ। ਇੱਕ ਆ ਲੀਲਨ ਦਾ ਲਾਸਟ ਸੂਟ ਆਏਗਾ, ਇੱਕੋ ਸੂਟ ਆਇਆ ਇਹ, ਇੱਕ ਉਹ ਵੀ ਰਹਿ ਗਿਆ ਹਨਾ। ਆ ਲੋ, 1350 ਰੁਪਏ ਪ੍ਰਾਈਸ ਰਹੇਗਾ ਜੀ। ਸਕਰੀਨਸ਼ਾਟ ਲੈ ਲਿਓ, ਸਾਰੇ ਡਿਜ਼ਾਈਨ ਓਕੇ ਰਿਪੋਰਟ ਆ, ਸਾਰੇ ਡਿਜ਼ਾਈਨ। ਡਿਜ਼ਾਈਨਿੰਗ ਤਾਂ ਇਹੋ ਜਿਹੀ ਦੇਣੀ ਹੈ ਘੱਟ ਰੇਂਜ ਦੇ ਵਿੱਚ, ਜਿਹੜੇ ਸੂਟ ਪਾਓਗੇ ਐਂ ਲੱਗੂਗਾ ਵੀ 2500 ਰੁਪਏ ਸੂਟ ਪਾਇਆ ਹੋਇਆ, ਇਸ ਤੋਂ ਘੱਟ ਪਾਇਆ ਹੀ ਨਹੀਂ ਹੋਇਆ, ਚਾਹੇ ਸੂਟ 1350 ਰੁਪਏ ਦਾ। ਕਿ ਨਹੀਂ ਜੀ, ਗੱਲ ਸਹੀ ਹੈ ਨਾ? ਹਾਂ, ਲੋ ਜੀ, ਇੱਕ ਆ ਚੈੱਕ ਕਰੋ, ਬੜਾ ਪਿਆਰਾ ਆਰਟੀਕਲ, ਸੋਲੋ ਆਰਟੀਕਲ ਆਏਗਾ ਕਰੀਮ ਕਲਰ ਦੇ ਵਿੱਚ। ਫਲਾਵਰ ਦੇਖੋ ਕਿੰਨਾ ਸੋਹਣਾ, ਸਾਰਾ ਉੱਪਰ ਹੈਂਡ ਵਰਕ, ਮੈਚਿੰਗ ਬਾਟਮ ਆ ਰਹੀ ਹੈ, ਨਾਲ ਲੀਲਨ ਦਾ ਹੀ ਦੁਪੱਟਾ ਆ ਰਿਹਾ ਜੀ, ਅਲਟੀਮੇਟ ਦੁਪੱਟਾ। 1350 ਰੁਪਏ ਪ੍ਰਾਈਸ ਰਹੇਗਾ, 1350 ਰੁਪਏ। ਸਕਰੀਨਸ਼ਾਟ ਲਈ ਚੱਲਿਓ ਫਟਾਫਟ, ਬਸ ਹੁਣ ਆਪਣਾ ਆਰਡਰ ਫਟਾਫਟ ਕਰੀ ਚੱਲਿਓ। ਆਹ ਡਿਜ਼ਾਈਨ ਚੈੱਕ ਕਰੋ, ਹੁਣ ਪਿਓਰ ਕਾਟਨ ਦੀ ਆਈਟਮਾਂ ਦਿਖਾਉਣ ਲੱਗਿਆ। ਪਿਓਰ ਕਾਟਨ ਦੇ ਪ੍ਰਿੰਟ ਸੂਟ ਔਰ ਡਿਜ਼ਾਈਨਰ ਪ੍ਰਿੰਟ ਆਣਗੇ ਸਾਰੇ। ਆ ਬਾਰਡਰ ਦੀ ਪ੍ਰਿੰਟਿੰਗ, ਬਰੀਕ ਬੂਟੀ ਦਾ ਪ੍ਰਿੰਟ ਆ ਰਿਹਾ, ਅਲਟੀਮੇਟ ਪ੍ਰਿੰਟ ਸੂਟ ਆ ਰਿਹਾ। ਆ ਬਾਟਮ ਆ ਰਹੀ ਹੈ, ਬਾਟਮ ਤੇ ਹਲਕਾ ਹਲਕਾ ਸੈਲਫ ਪ੍ਰਿੰਟ ਬਣਿਆ ਹੋਇਆ, ਨਾਲ ਪਿਓਰ ਮਸਲੀਨ ਦਾ ਓਰੀਜਨਲ ਦੁਪੱਟਾ ਆਊਗਾ ਔਰ ਰੰਗ ਆਣਗੇ ਚਾਰ, ਚਾਰੇ ਰੰਗ ਸ਼ਾਨਦਾਰ। ਲੋ ਜੀ, ਆ ਚੈੱਕ ਕਰੋ ਨਵੇਂ ਨਵੇਂ ਰੰਗ। ਇੱਕ ਆ ਰਿਹਾ ਵਾਈਨ ਸ਼ੇਡ, ਇੱਕ ਆ ਰਿਹਾ ਮਹਿੰਦੀ ਗ੍ਰੀਨ ਸ਼ੇਡ। ਕਲਰ ਕੋਈ ਵੀ ਬਾਏ ਕਰ ਲਿਓ ਤੁਸੀਂ, ਕਲਰ ਸਾਰੇ ਸੋਹਣੇ ਆ, ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਦਾ। ਇੱਕ ਸ਼ੇਡ ਆ ਰਿਹਾ ਮਹਿੰਦੀ ਗ੍ਰੀਨ, ਮਤਲਬ ਇਹ ਗਰਮੀਆਂ ਵਾਲੇ ਸ਼ੇਡ ਆ, ਪਿਓਰ ਕਾਟਨ, ਸਭ ਤੋਂ ਕੂਲ ਫੈਬਰਿਕ ਹੈ, ਕੋਈ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਇੱਕ ਆਏਗਾ ਵਾਈਨ ਜਿਹਾ ਸ਼ੇਡ, ਬੜਾ ਪਿਆਰਾ ਸ਼ੇਡ। ਇੱਕ ਆਏਗਾ ਬਲੂ ਸ਼ੇਡ।
ਆ ਦੇਖੋ, ਇੱਕ ਆਏਗਾ ਬਲੂ ਸ਼ੇਡ। ਵੀਰੇ, ਜਿਹੜੇ 1350 ਵਾਲੇ ਪਰਗ ਦੇ ਡਿਜ਼ਾਈਨ ਨੇ, ਉਰੀ ਗੇਰ ਦਿਓ ਸਾਰੇ ਵਾਪਸੀ, ਜਿਹੜੇ ਐਫਸੀ ਹੋਣਗੇ। ਆ ਲਓ, 1350 ਰੁਪਏ ਪ੍ਰਾਈਸ। ਚੱਕੋ ਜੀ ਚੱਕੋ, ਤੁਸੀਂ ਇੱਧਰ ਧਿਆਨ ਦੇ, ਮੈਂ ਆਪੇ ਚੱਕ ਲੂੰਗਾ। ਫਟਾਫਟ ਦਿਖਾ ਦੇ YouTube family ਨੂੰ, ਫਟਾਫਟ ਦਿਖਾ ਦੇ ਆਪਾਂ ਨਾਲ ਦੀ ਨਾਲ। ਲੋ ਜੀ, ਇੱਕ ਡਿਜ਼ਾਈਨ ਆ ਚੈੱਕ ਕਰੋ, ਮੇਰੇ ਸਟੋਰ ਦਾ ਵੇਟਿੰਗ ਦੇ ਵਿੱਚ ਡਿਜ਼ਾਈਨ ਰਹਿ ਰਿਹਾ ਇਹ। ਰੁਕ ਜਾ ਵੀਰੇ, ਮੇਰੇ ਸਟੋਰ ਦੇ ਵਿੱਚ ਸਭ ਤੋਂ ਵੇਟਿੰਗ ਡਿਜ਼ਾਈਨ ਰਹਿੰਦਾ ਇਹ। ਅਲਟੀਮੇਟ ਡਿਜ਼ਾਈਨ, ਦੋ ਰੰਗ ਕੰਬੀਨੇਸ਼ਨ ਦੋਨੋਂ ਹੀ ਸੋਹਣੇ, ਗ੍ਰੇ ਨਾਲ, ਮਤਲਬ ਕਿ ਲਾਈਟ ਸਟੀਲ ਗ੍ਰੇ ਨਾਲ ਡਾਰਕ ਗ੍ਰੇ ਦਾ ਕੰਬੀਨੇਸ਼ਨ ਆ ਰਿਹਾ। ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਆ ਲਓ, ਆ ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ। ਇੱਕ ਸ਼ੇਡ ਮਿਲੂਗਾ ਗਾਜਰੀ। ਓਏ ਹੋਏ ਹੋਏ ਹੋਏ, ਦੋਨੋਂ ਰੰਗ ਸੋਹਣੇ, ਗਰਮੀਆਂ ਦੇ ਤੋਹਫੇ ਨੇ, ਕਰ ਲੋ ਕਬੂਲ। ਇਹ ਚੀਜ਼ਾਂ ਨਹੀਂ ਬਾਰ-ਬਾਰ ਮਿਲਦੀਆਂ। ਆ ਲੋ, ਆ ਲੋ, 1350 ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਓ ਜੀ ਫਟਾਫਟ, 1350 ਰੁਪਏ। ਲੋ ਜੀ, ਇੱਕ ਡਿਜ਼ਾਈਨ ਆ ਚੈੱਕ ਕਰੋ, ਕੰਬੀਨੇਸ਼ਨ ਦੁਪੱਟੇ ਨੇ ਸਾਰਿਆਂ ਨਾਲ, ਅਲਟੀਮੇਟ ਡਿਜ਼ਾਈਨ ਹੈ। ਕਰੀਮ ਸ਼ੇਡ ਮੈਂ ਓਪਨ ਕਰ ਰਿਹਾ ਤੇ ਤਿੰਨ ਰੰਗ ਨੇ, ਤਿੰਨ ਰੰਗ ਤੁਹਾਨੂੰ ਦਿਖਾਊਂਗਾ। ਫਰੰਟ ਦੀ ਪ੍ਰਿੰਟਿੰਗ ਆ ਰਹੀ ਹੈ, ਬਾਜੂ ਦੀ ਪ੍ਰਿੰਟਿੰਗ ਆ ਰਹੀ ਹੈ, ਆ ਰਹੀ ਹੈ ਬੈਕ ਤੇ ਪ੍ਰਿੰਟਿੰਗ। ਲਾਜਵਾਬ digital print suit pure cotton ਦੇ। ਆ ਆ ਰਿਹਾ ਇਸ ਦਾ ਦੁਪੱਟਾ, ਜ਼ਬਰਦਸਤ ਵੈਰਾਈਟੀ ਲੈ ਕੇ ਆਇਆ। ਆ ਦੁਪੱਟਾ, ਇਹਦੇ ਸ਼ੇਡ ਚੈੱਕ ਕਰੋ, ਤਿੰਨ ਰੰਗ ਹੋਣਗੇ, ਤਿੰਨੇ ਰੰਗ ਪਿਆਰੇ ਆ, ਜ਼ਬਰਦਸਤ ਆਰਟੀਕਲ ਨੇ ਸਾਰੇ ਸਾਰੇ ਜ਼ਬਰਦਸਤ। ਆ ਲੋ, ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਸ਼ੇਡ, ਇਸ ਦਾ ਦੁਪੱਟਾ ਆਏਗਾ ਕਰੀਮ ਕਲਰ ਦਾ। ਕੰਬੀਨੇਸ਼ਨ ਚੈੱਕ ਕਰੋ ਕਿੰਨਾ ਪਿਆਰਾ ਹੈ, ਬਿਊਟੀਫੁਲ ਕੰਬੀਨੇਸ਼ਨ। ਇੱਕ ਆ ਰਿਹਾ ਜੀ ਕਾਫੀ ਸ਼ੇਡ, ਕਾਫੀ ਨਾਲ ਸਕਿਨ ਦਾ ਕੰਬੀਨੇਸ਼ਨ, ਸਭ ਤੋਂ ਸੋਹਣਾ ਰੰਗ ਹੈ, ਸਭ ਤੋਂ ਸੋਹਣਾ ਸ਼ੇਡ ਹੈ ਇਹ। ਆ ਲੋ, ਲਾਜਵਾਬ ਸ਼ੇਡ ਹੈ, ਕਲਰ ਦੇਖੋ ਕਿੰਨਾ ਪਿਆਰਾ ਹੈ। ਇਹ ਕਲਰ ਨਹੀਂ ਮਿਲਦੇ ਜਲਦੀ ਜਲਦੀ। 1350 ਰੁਪਏ ਕਿਸਮਤ ਵਾਲੇ ਨੂੰ ਮਿਲੇਗਾ ਰੰਗ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਇਹ ਗੱਲ ਪੱਕੀ ਹੈ। ਆਹ ਚੈੱਕ ਕਰੋ ਕਿੰਨਾ ਲਾਜਵਾਬ ਆਰਟੀਕਲ ਹੈ। ਇਹਦੇ ਰੰਗ ਕੰਪਲੀਟ ਕਰਵਾ ਦੇ ਵੀਰੇ, ਇਹਦਾ ਰੰਗ ਚੱਕਿਆ ਸੀਗਾ, ਕਿੱਥੇ ਹੈ? ਫਲਾਵਰ ਪ੍ਰਿੰਟਿੰਗ, ਤਿੰਨ ਰੰਗ ਕੱਢੇ ਨੇ ਮੈਨੇ ਇਹਦੇ, ਬਰਾਊਨ ਪੀਚ ਦਾ ਕਲਰ ਸੀ ਪ੍ਰਿੰਟ ਦੇ ਵਿੱਚ, ਬੜਾ ਪਿਆਰਾ ਲਾਜਵਾਬ ਦੁਪੱਟਾ। ਦੋ ਰੰਗ ਮਿਲਨੇ ਆ ਜੀ, ਇੱਕ ਰੰਗ ਮਿਲੂਗਾ ਕੈਮਲ, ਦੋ ਚਾਰ ਰੰਗ ਤਾਂ ਚਾਰ ਆਏ ਸੀ, ਇੱਕ ਕੈਥਲ ਵਗ ਗਿਆ, ਇੱਕ ਕਿੱਥੇ ਵਗ ਗਿਆ?
ਲੁਧਿਆਣੇ।
ਲੁਧਿਆਣੇ। ਆਹ ਦੁਪੱਟਾ, ਆਹ ਦੁਪੱਟਾ ਆ ਰਿਹਾ ਜੀ। ਲੋ ਜੀ, ਡਿਜੀਟਲ ਪ੍ਰਿੰਟ ਦਾ ਦੁਪੱਟਾ, 1350 ਰੁਪਏ, ਦੋ ਰੰਗ, ਦੋਨੋਂ ਰੰਗ ਹੁਣ ਤੁਸੀਂ ਬਾਏ ਕਰ ਲਓ, ਬਾਅਦ ਚ ਇਹ ਵੀ ਨਹੀਂ ਮਿਲਣੇ। ਆਹ ਚੈੱਕ ਕਰੋ ਨੈਕਸਟ ਆਰਟੀਕਲ, ਬੜਾ ਪਿਆਰਾ ਆਰਟੀਕਲ, ਤਿੰਨ ਤੋਂ ਚਾਰ ਰੰਗ ਮਿਲਣਗੇ। ਬਿਊਟੀਫੁਲ ਡਿਜੀਟਲ ਪ੍ਰਿੰਟਿੰਗ ਆ ਰਹੀ ਹੈ, ਬਾਜੂ ਦੀ ਪ੍ਰਿੰਟਿੰਗ ਆ ਰਹੀ ਹੈ, ਨੈਕ ਦੀ ਪ੍ਰਿੰਟਿੰਗ ਆ ਰਹੀ ਹੈ, ਦੁਪੱਟੇ ਦੀ ਪ੍ਰਿੰਟਿੰਗ। ਇਹ ਇਹੋ ਜਿਹੇ ਆਰਟੀਕਲ ਆ ਜਿਵੇਂ ਆਂਟੀਆਂ ਲਈ ਵੀ ਵੇਅਰ ਹੋ, ਜਿਵੇਂ ਸਪੈਸ਼ਲ ਆਂਟੀਆਂ ਲਈ ਵੀ ਬਣੇ ਆ, ਗਰਲਿਸ਼ ਲੁੱਕ 'ਚ ਵੀ ਵੇਅਰ ਹੋਣਗੇ। ਰੰਗ ਆਏ ਆ ਤਿੰਨ, ਤਿੰਨੇ ਰੰਗ ਲਾਜਵਾਬ ਆ। ਇਹ ਰੰਗ ਇੱਕ ਹੋਰ ਹੋਊਗਾ, ਚੈੱਕ ਕਰ,
ਤਿੰਨ ਹੀ ਨੇ।
ਤਿੰਨ ਨੇ, ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ। ਸਕਰੀਨਸ਼ਾਟ ਲੈ ਲਓ, 1350 ਰੁਪਏ ਪ੍ਰਾਈਸ। ਲਿਆ ਵੀਰੇ, ਚੱਕ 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 ਚੱਕ। ਲੋ ਜੀ, ਇੱਕ ਆਰਟੀਕਲ ਆ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ ਹੈ। ਗ੍ਰੇ ਸ਼ੇਡ ਮੈਂ ਓਪਨ ਕਰਿਆ, ਤਿੰਨ ਰੰਗ ਲੈ ਕੇ ਆਇਆ ਡਿਜ਼ਾਈਨ ਦੇ ਵਿੱਚ, ਤਿੰਨੇ ਰੰਗ ਲਾਜਵਾਬ ਆ। ਆਹ ਚੈੱਕ ਕਰੋ, ਬਿਊਟੀਫੁਲ ਪ੍ਰਿੰਟ, ਬਿਊਟੀਫੁਲ। ਆ ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ ਔਰ ਸ਼ੇਡ ਚੈੱਕ ਕਰੋ, ਪਿਓਰ ਮਸਲੀਨ ਦੇ ਓਰੀਜਨਲ ਦੁਪੱਟੇ ਆ ਇਹਨਾਂ ਨਾਲ, ਪਿਓਰ ਮਸਲੀਨ ਦੇ ਓਰੀਜਨਲ ਟੈਬੀ ਮਸਲੀਨ ਦੇ। ਆ ਚੈੱਕ ਕਰੋ, ਮੋਰ ਪੰਖੀ ਕਲਰ, ਕਿੰਨਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਗਾਜਰੀ ਸ਼ੇਡ, ਆਏ ਹਾਏ ਹਾਏ, ਇੱਕ ਆ ਰਿਹਾ ਗਾਜਰੀ ਸ਼ੇਡ, ਬੜਾ ਪਿਆਰਾ ਕਲਰ ਹੈ। ਜਿਹੜਾ ਮਰਜ਼ੀ ਰੰਗ ਬਾਏ ਕਰ ਲਓ। ਹੈ ਵੀਡੀਓ ਬਣ ਰਹੀ ਹੈ ਥੋੜਾ ਜਿਹਾ। ਇੱਕ ਆ ਰਿਹਾ ਗਾਜਰੀ ਸ਼ੇਡ, ਕਲਰ ਕੋਈ ਵੀ ਲੈ ਲਓ, ਸਾਰੇ ਰੰਗ ਸੋਹਣੇ ਆ। ₹1350 ਪ੍ਰਾਈਸ, ਬਿਊਟੀਫੁਲ ਡਿਜੀਟਲ ਪ੍ਰਿੰਟ। ਸੋ ਸਾਡੇ ਨਾਲ ਤਾਂ ਕਸਟਮਰ ਵੀ ਹੱਸਦੇ ਖੇਡਦੇ ਰਹਿੰਦੇ ਆ ਸਾਡੇ। ਸੋ ਬੜਾ ਪਿਆਰ ਮਿਲ ਰਿਹਾ ਤੁਹਾਡਾ, ਸੋ ਬਹੁਤ ਸ਼ੁਕਰਗੁਜ਼ਾਰ ਆ ਉਸ ਮਾਲਕ ਦਾ ਕਿ ਜਿੰਨਾ ਇੰਨਾ ਪਿਆਰ ਬਖਸ਼ਿਆ ਸਾਡੇ ਹਿੱਸੇ ਆਇਆ। ਔਰ ਸਾਡੇ ਨਾਲ ਜਿਹੜੇ ਕਸਟਮਰ ਬੈਠੇ ਹੁੰਦੇ ਆ, ਉਹ ਵੀ ਸਾਡੇ ਨਾਲ ਮਜ਼ਾਕ ਕਰ ਲੈਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਸਾਡੇ ਸੁਭਾਅ ਦਾ। ਅਸੀਂ ਥੋੜਾ ਐਂਟਰਟੇਨਮੈਂਟ ਵੀ ਕਰਦੇ ਰਹਿੰਦੇ ਆ ਵੀਡੀਓ ਦੇ ਵਿੱਚ। ਆਹ ਚੈੱਕ ਕਰੋ, ਇੱਕ ਆਰਟੀਕਲ ਆ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ ਹੈ। ਮੌਵ ਸ਼ੇਡ ਹੈ, ਮੌਵ ਸ਼ੇਡ ਬੜਾ ਸੋਹਣਾ, ਚਾਰ ਰੰਗ ਲੈ ਕੇ ਆਇਆ ਇਹਦੇ 'ਚ ਔਰ ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਇੱਕ ਆ ਰਿਹਾ ਆਹ ਵਾਲਾ, ਇੱਕ ਆ ਰਿਹਾ ਆਹ ਵਾਲਾ, ਪਿਓਰ ਮਸਲੀਨ ਦਾ ਦੁਪੱਟਾ, ਰੰਗ ਆਏ ਆ ਚਾਰ। ਅੱਜ ਕੱਲ ਕੀ ਚੱਲ ਰਿਹਾ? ਸੋ ਕਈ ਸ਼ਾਪਕੀਪਰਾਂ ਨੂੰ ਇੰਨੀ ਜੈਲਸੀ ਹੋ ਰਹੀ ਹੈ, ਫੇਕ ਆਈਡੀਆਂ ਬਣਾ ਕੇ ਕਮੈਂਟ ਕਰਦੇ ਆ, ਨੈਗੇਟਿਵ ਕਮੈਂਟ ਕਰਦੇ ਆ। ਔਰ ਸਾਨੂੰ ਪਤਾ ਹੈ ਉਹ ਦੁਕਾਨਦਾਰ ਆ ਜਿਹੜੇ ਜੈਲਸੀ ਕਰਦੇ ਆ, ਉਹ ਫੇਕ ਆਈਡੀਆਂ ਬਣਾ ਲੈਂਦੇ ਨੇ ਤੇ ਕਮੈਂਟ ਕਰਦੇ ਨੇ, ਨੈਗੇਟਿਵ ਕਮੈਂਟ ਕਰਦੇ ਨੇ, ਤਾਂ ਕਿ ਅਸੀਂ ਉਹਨਾਂ ਦੇ ਕਮੈਂਟ ਤੇ ਕੋਈ ਰਿਪਲਾਈ ਨਹੀਂ ਦਿੰਦੇ। ਸੋ ਜਦ ਤੱਕ ਤੁਹਾਡਾ ਪਿਆਰ ਆ, ਸਾਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਹੈਗੀ। ਆ ਲਓ, ਨੈਕਸਟ ਆਰਟੀਕਲ ਚੈੱਕ ਕਰੋ। ਇੱਕ ਮਿੰਟ ਲੱਪਣ ਦੇ ਆ ਰਿਹਾ ਜੀ ਨਵਾਂ ਜਿਹਾ ਪਿਸਤਾ ਮਹਿੰਦੀ ਗ੍ਰੀਨ ਸ਼ੇਡ, ਕਿਉਂਕਿ ਸਾਨੂੰ ਪਤਾ ਹੈ ਜਿਹੜੇ ਸਾਡੇ ਤੋਂ ਕਸਟਮਰ ਬਾਏ ਕਰਦੇ ਆ, ਉਹਨਾਂ ਦਾ ਪਿਆਰ ਸਾਨੂੰ ਕੀ ਮਿਲ ਰਿਹਾ। ਆ ਚੈੱਕ ਕਰੋ ਥਰਡ ਕਲਰ। ਬਾਕੀ ਅੱਜ ਕੱਲ ਫੇਕ ਆਈਡੀਆਂ, ਫੇਕ ਜਿੰਨੇ ਬਣਾਏ ਹੋਏ ਆ, ਆ ਬਣਾ ਕੇ ਕਮੈਂਟ ਕਰਦੇ ਆ, ਨੈਗੇਟਿਵ ਕੁਛ ਕੁ ਕਰਦੇ ਆ। ਇੱਕ ਦੋ ਹੈਗੇ ਆ ਸ਼ਰਾਰਤੀ ਅਨਸਰ, ਕੋਈ ਨਹੀਂ, ਇਹ ਵੀ ਜਲਦੀ ਫੜ ਲਾਂਗੇ ਅਸੀਂ, ਖੋਜ ਚੱਲ ਰਹੀ ਹੈ ਇਹਨਾਂ ਦੀ। ਆ ਚੈੱਕ ਕਰੋ, ਇੱਕ ਸ਼ੇਡ ਆ ਰਿਹਾ ਆ ਵਾਲਾ, ਨਵੇਂ ਸ਼ੇਡ ਆ ਸਾਰੇ, ਸਾਰੇ ਅਲਟੀਮੇਟ ਸ਼ੇਡ ਆ। ਸੋ ਲਾਜਵਾਬ ਕਲਰ ਆ, ਚਾਰੇ ਰੰਗ ਪਿਆਰੇ, ₹1350 price, beautiful ultimate digital print suit. ਨਾ ਹਸਾਓ ਮੰਮਾ ਮੈਨੂੰ। ਇੱਕ ਆ ਚੱਕ ਦੇ ਪੁੱਤ। ਲੋ ਜੀ, ਇੱਕ ਆਰਟੀਕਲ ਆ ਚੈੱਕ ਕਰੋ, ਬੜਾ ਪਿਆਰਾ article, pure cotton digital printing, ਲਾਜਵਾਬ ਪ੍ਰਿੰਟਿੰਗ ਆ ਰਹੀ ਹੈ ਜੀ ਔਰ ਪ੍ਰਿੰਟਿੰਗ ਬਹੁਤ ਸੋਹਣੀ ਹੈ। ਫਰੰਟ ਬੈਕ ਦੀ ਪ੍ਰਿੰਟਿੰਗ ਆ ਰਹੀ ਹੈ, ਆ ਫਰੰਟ ਦੀ ਪ੍ਰਿੰਟਿੰਗ ਆ, ਬੈਕ ਤੇ ਪ੍ਰਿੰਟਿੰਗ ਸੇਮ ਆਏਗੀ, ਬਾਜੂ ਤੇ ਪ੍ਰਿੰਟਿੰਗ ਆ ਰਹੀ ਹੈ। ਨਾਲ ਪਿਓਰ ਮੋਡਾਲ ਦਾ, ਓਰੀਜਨਲ ਮੋਡਾਲ ਦਾ ਦੁਪੱਟਾ, ਟੈਬੀ ਮਸਲੀਨ ਦਾ ਦੁਪੱਟਾ, ਆਹ ਦੁਪੱਟਾ ਆ ਰਿਹਾ ਔਰ ਰੰਗ ਬਹੁਤ ਸੋਹਣੇ ਆ।
ਰੰਗ ਬਹੁਤ ਸੋਹਣੇ ਆ। ਆ ਚੈੱਕ ਕਰੋ, ਇੱਕ ਸ਼ੇਡ ਆ ਰਿਹਾ ਬੜਾ ਪਿਆਰਾ ਸਕਿਨ ਜਿਹਾ ਕਲਰ, ਬੜਾ ਸੋਹਣਾ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਇੱਕ ਆ ਰਿਹਾ ਮਹਿੰਦੀ ਗ੍ਰੀਨ ਸ਼ੇਡ, ਲਾਈਟ ਮਹਿੰਦੀ ਗ੍ਰੀਨ ਸ਼ੇਡ। ਕਲਰ ਬਹੁਤ ਸੋਹਣੇ ਆ, ਸਾਰੇ ਰੰਗ ਪਿਆਰੇ ਆ। ਇੱਕ ਆ ਰਿਹਾ ਮੈਂਗੋ ਕਲਰ, ਕਲਰ ਦੇਖੋ ਕਿੰਨਾ ਪਿਆਰਾ ਹੈ। ਇੱਕ ਆ ਰਿਹਾ ਸੇਮ ਹੀ ਆ ਗਿਆ ਜੀ ਇਹ ਤਾਂ। ਲੋ ਜੀ, ਚਾਰ ਰੰਗ ਆ ਗਏ, ਚਾਰੇ ਰੰਗ ਪਿਆਰੇ ਆ। ਸਕਰੀਨਸ਼ਾਟ ਲੈ ਲਿਓ। ₹1350 ਪ੍ਰਾਈਸ, Pure ਕਾਟਨ, ਬਿਨਾਂ ਲਾਉਣ ਤੋਂ ਸੂਟ ਬਣਨਗੇ, ਡਿਜੀਟਲ ਪ੍ਰਿੰਟ ਦੇ ਸੂਟ ਨੇ ਔਰ ਸਾਰੇ ਦੇ ਸਾਰੇ ਡਿਜ਼ਾਈਨਰ ਪ੍ਰਿੰਟ ਬਣੇ ਹੋਏ ਆ। ਆ ਚੈੱਕ ਕਰੋ, ਚੱਕ ਵੀ। ਲੋ ਜੀ, ਨੈਕਸਟ ਆਰਟੀਕਲ ਚੈੱਕ ਕਰੋ ਜੀ। ਥੋੜਾ ਬ੍ਰਾਈਟ ਸ਼ੇਡ ਹੈ, ਬੜੇ ਪਿਆਰੇ ਸ਼ੇਡ ਨੇ ਔਰ ਐਂ ਲੱਗੂ ਜਿਵੇਂ ਹੈਂਡ ਪੇਂਟ ਵਾਲਾ ਸੂਟ ਪਾਇਆ ਹੋਇਆ। ਇਹਦੀ ਪ੍ਰਿੰਟਿੰਗ
ਪਰਚੀ
ਬਹੁਤ ਸੋਹਣੀ ਹੈ ਇਹਦੀ।
ਸਮੇਂ ਮਤਲਬ ਜਿਵੇਂ ਮੰਨ ਲਓ ਵੀ ਦਿਨ ਦੀਆਂ ਦੋ ਪਰਚੀਆਂ ਹੋ ਗਈਆਂ, ਆਪਦੀ ਜਦ ਮਰਜ਼ੀ।
ਮੈਨੂੰ ਗਰੀਬ ਨੂੰ ਮਿਲਦੀ ਵੀ ਨਹੀਂ। ਆਹ ਦੇਖੋ, ਫਿਰ ਵੀ ਮਿਪਣੀ ਜਾਂਦੀ ਹੈ।
ਅਮੀਰ ਹੋ ਗਿਆ।
ਆ ਆ ਰਿਹਾ ਪੀਚ ਕਲਰ, ਸ਼ੇਡ ਦੀ ਨਾ ਹੋਵੇ, ਮੰਗਲ ਨਹੀਂ ਪਲ ਕੇ ਦੇਖਿਆ। ਇੱਕ ਆਏਗਾ ਜੀ ਆਹ ਵਾਲਾ ਮਸਟਰਡ ਕਲਰ। ਕਲਰ ਦੇਖੋ ਕਿੰਨੇ ਪਿਆਰੇ ਨੇ, ਤਿੰਨ ਰੰਗ, ਤਿੰਨੇ ਰੰਗ ਸੋਹਣੇ, ਲਾਜਵਾਬ ਸ਼ੇਡ, ਪ੍ਰਿੰਟਿੰਗ ਜ਼ਬਰਦਸਤ। ਰੇਟ ਕੀ ਰਹਿਣਾ ਹੈ? ਕੋਈ 1500 ਨਹੀਂ, ਕੋਈ 1600 ਨਹੀਂ, ਸਿਰਫ ₹1350 ਫਲੈਟ ਰੇਟ। ਚੱਕ ਲਓ ਫਟਾਫਟ। ਲਓ ਜੀ, ਨੈਕਸਟ ਦਿਖਾ ਪੁੱਤਰੋ ਓਏ, ਲਿਆ ਦੇ ਉਹ ਪੀਸ। ਲਓ ਜੀ, ਦੋ ਪੀਸ ਆਣਗੇ ਆਹ ਵਾਲੇ। ਆਪਣਾ ਆਰਡਰ ਕਰ ਲਿਓ ਫਟਾਫਟ, ਫਟਾਫਟ ਆਰਡਰ ਕਰ ਲਿਓ ਬਸ। ਆ ਲਓ, ਐ ਨਾ ਹੋਵੇ ਜਿੰਨਾਂ ਨੂੰ ਤੁਸੀਂ ਵੀਡੀਓ ਦੇਖ ਰਹੇ ਹੋ ਉਹਨਾਂ ਨੂੰ ਸਟਾਕ ਹੀ ਸੋਲਡ ਆਊਟ ਹੋ ਜੇ। ਫਟਾਫਟ ਜਿਹੜਾ ਚਾਹੀਦਾ ਸਕਰੀਨਸ਼ਾਟ ਲਈ ਚੱਲੋ, ਆਰਡਰ ਕਰੀ ਚੱਲੋ। ਲਓ ਜੀ, ਆ ਲਓ, ਦੋ ਰੰਗ ਆਣਗੇ, ਦੋਨੋਂ ਰੰਗ ਸੋਹਣੇ, ਪਿਓਰ ਓਰੀਜਨਲ ਮਸਲੀਨ ਦੇ ਦੁਪੱਟੇ, ਮਹਿੰਦੀ ਸ਼ੇਡ, ਵਾਈਨ ਸ਼ੇਡ ਔਰ ਦੋਨੋਂ ਰੰਗ ਪਿਆਰੇ। ₹1350 ਪ੍ਰਾਈਸ ਔਰ ਮਿਲਨੇ Amritsariya mal jain ਦੇ ਸਟੋਰ ਤੋਂ ਹੀ ਆ ਇਸ ਪ੍ਰਾਈਸ ਦੇ ਵਿੱਚ। ਲਓ ਜੀ, ਮਾਰਕੀਟ ਜਾਓਗੇ 1500 ਰੁਪਏ ਖਰਚੋਗੇ, 1600 ਰੁਪਏ ਖਰਚੋਗੇ। ਲਓ ਜੀ, ਆਹ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਆ। ਪਿਓਰ ਕਾਟਨ ਪ੍ਰਿੰਟ ਸੂਟ ਆ ਰਹੇ ਆ ਬੜੇ ਪਿਆਰੇ, ਪਿਓਰ ਕਾਟਨ, ਫਾਈਨ ਕੁਆਲਿਟੀ ਹੈ, ਪ੍ਰਗਤੀ ਬ੍ਰਾਂਡ ਹੈ, ਮਿਲਮੇਡ ਕੰਪਨੀ ਦਾ ਨਾਮ ਹੈ। ਆਹ ਚੈੱਕ ਕਰੋ, ਆਹ ਦੁਪੱਟਾ ਆ ਰਿਹਾ ਬੜਾ ਪਿਆਰਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਜ਼ਬਰਦਸਤ ਪ੍ਰਿੰਟਿੰਗ ਹੈ, ਸ਼ੇਡ ਬੜੇ ਪਿਆਰੇ ਆ, ਦੋ ਸ਼ੇਡ ਮਿਲਣਗੇ, ਬੇਸ ਕਲਰ ਸੇਮ ਰਹੇਗਾ, ਕੰਬੀਨੇਸ਼ਨ ਚੇਂਜ ਹੋਊਗਾ। ਇੱਕ ਆ ਰਿਹਾ ਪੀਚ ਰੰਗ, ਬੜਾ ਪਿਆਰਾ ਸ਼ੇਡ ਹੈ, ਦੋ ਰੰਗ, ₹1350 ਪ੍ਰਾਈਸ। ਹੁਣ ਸਕਰੀਨਸ਼ਾਟ ਲੈ ਲਿਓ। ਲੋ ਜੀ, ਚੱਕੋ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ ਜੀ। ਮੈਂ ਕਹਿੰਦਾ ਡਿਜ਼ਾਈਨ ਹੀ ਇੰਨੇ ਆ ਕਿ ਮੇਰੇ ਕੋਲ ਗੱਲਾਂ ਮੁੱਕ ਜਾਣੀਆਂ, ਡਿਜ਼ਾਈਨ ਨਹੀਂ ਮੁੱਕਣੇ। ਆ ਲਓ, ਸਭ ਤੋਂ ਸੋਹਣਾ ਡਿਜ਼ਾਈਨ ਚੈੱਕ ਕਰੋ, ਘੇਰੇ ਦੀ ਪ੍ਰਿੰਟਿੰਗ ਦੇਖੋ, ਨੈਕ ਦੀ ਪ੍ਰਿੰਟਿੰਗ ਦੇਖੋ ਔਰ ਜਿਓਮੈਟਰੀਕਲ ਪ੍ਰਿੰਟਿੰਗ ਹੈ, ਫੁੱਲਾਂ ਫਾਲਾਂ ਨਾਲੋਂ ਹਟ ਕੇ ਪ੍ਰਿੰਟਿੰਗ ਹੈ। ਕਲਰ ਬਹੁਤ ਸੋਹਣੇ ਆ, ਚਾਰ ਰੰਗ ਆ, ਚਾਰੇ ਰੰਗ ਪਿਆਰੇ ਆ। ਪਿਓਰ ਮੋਡਾਲ ਦਾ ਦੁਪੱਟਾ, ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ, ਲਾਜਵਾਬ ਦੁਪੱਟਾ ਆ ਰਿਹਾ। ਆ ਦੇਖੋ ਔਰ ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਆ। ਇੱਕ ਆ ਰਿਹਾ ਨਵਾਂ ਜਿਹਾ ਸੀ ਗ੍ਰੀਨ ਬਲੂ ਜਿਹਾ ਸ਼ੇਡ, ਇੱਕ ਆ ਰਿਹਾ ਗ੍ਰੇ ਸ਼ੇਡ, ਇੱਕ ਆ ਰਿਹਾ ਜੀ ਇਸ ਦੇ ਵਿੱਚ ਮਾਊਸ ਕਲਰ, ਥੋੜਾ ਜਿਹਾ ਆਰਮੀ ਟਾਈਪ ਸ਼ੇਡ ਆ ਇਹ, ਕਲਰ ਬਹੁਤ ਸੋਹਣਾ ਹੈ। ਚਾਰ ਰੰਗ ਨੇ, ਕਲਰ ਆਪਣਾ ਕੋਈ ਵੀ ਸਿਲੈਕਟ ਕਰ ਲਓ, ਸਕਰੀਨਸ਼ਾਟ ਲੈ ਲਓ, ਚਾਰੇ ਰੰਗ ਪਿਆਰੇ, ₹1350 ਪ੍ਰਾਈਸ। ਚੱਕੋ ਜੀ, ਕਿੰਨੇ ਦੀ ਦੇਊਗਾ?
18। ਆ ਲਓ, ਇੱਕ ਆਰਟੀਕਲ ਆ ਚੈੱਕ ਕਰੋ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਰੋਮੀ, ਪ੍ਰਿੰਟ ਦਿਖਾ। ਸਿਨਰੀ ਪ੍ਰਿੰਟ ਲੱਗਦਾ ਐਨ ਦੂਰੋਂ, ਡਿਜੀਟਲ ਪ੍ਰਿੰਟਿੰਗ ਹੈ ਇਹ। ਔਰ ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, beautiful printing, ultimate, elegant, gorgeous. Shade ਆਣਗੇ ਤਿੰਨ, ਇੱਕ ਆਏਗਾ ਜੀ ਮਿਲਕੀ ਸ਼ੇਡ, ਇੱਕ ਆਏਗਾ ਸੀ ਗ੍ਰੀਨ ਸ਼ੇਡ। ਤਿੰਨ ਰੰਗ, ਤਿੰਨੇ ਰੰਗ ਪਿਆਰੇ। ਸਮਰ ਸਪੈਸ਼ਲ ਆਰਟੀਕਲ, ਗਰਮੀਆਂ ਦੇ ਤੋਹਫੇ ਆ ਜੀ ਇਹ। ਔਰ ਕੂਲ ਕੂਲ ਕਲਰ ਆ, ਕੂਲ ਕੂਲ ਫੈਬਰਿਕ ਹੈ। ਸੋ ₹1350 ਪ੍ਰਾਈਸ, Pure ਕਾਟਨ, ਕੋਈ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ। ਨਾਲ ਪਿਓਰ ਮਸਲੀਨ ਦੇ ਦੁਪੱਟੇ। ਪਿਓਰ ਦਾ ਦੁਪੱਟਾ ਨਾ ਲਿਓ, ਇਹਨੂੰ ਨਾ ਲੱਗੇ ਟਿੱਡੀ, ਨਾ ਇਹਨੂੰ ਕੁਝ ਨਹੀਂ ਹੁੰਦਾ। ਲਓ ਜੀ, ਤੁਸੀਂ ਅੱਕ ਜਾਓਗੇ, ਦੁਪੱਟਾ ਫੇਰ ਵੀ ਤੁਹਾਡੇ ਕੋਲ ਰਹਿ ਜਾਊਗਾ। ਆ ਲਓ, ਆ ਚੈੱਕ ਕਰੋ। ਇੱਕ ਡਿਜ਼ਾਈਨ ਆਊਗਾ ਆ ਵਾਲਾ, ਦੋ ਰੰਗ ਆਣਗੇ, ਦੋਨੋਂ ਰੰਗ ਪਿਆਰੇ ਆ, ਲਾਜਵਾਬ ਬਿਊਟੀਫੁਲ ਡਿਜ਼ਾਈਨ ਬਣਿਆ ਹੋਇਆ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਔਰ ਆ ਆ ਰਹੀ ਹੈ ਦੁਪੱਟੇ ਦੀ ਪ੍ਰਿੰਟਿੰਗ। ₹1350 ਪ੍ਰਾਈਸ। ਹੁਣੇ ਸਕਰੀਨਸ਼ਾਟ ਲਵੋ ਔਰ ਆਰਡਰ ਕਰ ਲਓ ਫਟਾਫਟ। ਦੋਨੋਂ ਨੰਬਰ ਕਮੈਂਟ ਸੈਕਸ਼ਨ ਦੇ ਵਿੱਚ ਪਿੰਨ ਕਰੇ ਹੋਏ ਆ, ਡਿਸਕ੍ਰਿਪਸ਼ਨ 'ਚ ਪਾਏ ਹੋਏ ਆ। ਸੋ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਆ ਕਰੋ, ਮੈਂ ਸਾਰਾ ਕੁਝ ਦੱਸ ਕੇ ਵੀ ਜਾਣਾ ਹੁੰਦਾ ਪ੍ਰੋਪਰ। ਲੋ ਜੀ, ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਡਿਜ਼ਾਈਨ ਚੈੱਕ ਕਰੀ ਚੱਲੋ। ਲਾਜਵਾਬ ਡਿਜ਼ਾਈਨ ਨੇ ਸਾਰੇ ਸਾਰੇ, ਕਿਉਂਕਿ ਸਟਾਕ ਇੰਨਾ ਹੈ। ਮੈਂ ਫਟਾਫਟ ਤੁਹਾਨੂੰ ਖੋਲ ਕੇ ਦਿਖਾ ਰਿਹਾ। ਔਰ ਐ ਲਾ ਲਓ ਕਿ 6-7 ਸੂਟ ਤਾਂ ਵਿੱਚੋਂ ਵਿਕ ਗਏ, ਪਰ ਡਬਲ ਡਬਲ ਸੈੱਟ ਵੀ ਮੰਗਾਏ ਆ ਕੁਛ ਕੁ। ਲੋ ਜੀ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਘੇਰਾ ਦੇਖੋ ਕਿੰਨਾ ਸੋਹਣਾ ਬਣਾਇਆ, ਸਾਈਡ ਘੇਰਾ ਡਿਜ਼ਾਈਨ ਹੈ ਇਹ। ਔਰ ਦੋ ਰੰਗ ਮਿਲਣਗੇ, ਦੋਨੋਂ ਰੰਗ ਪਿਆਰੇ ਆ। ਇੱਕ ਇੱਕ ਕਲਰ ਮਿਲੂਗਾ ਇਹਦੇ ਵਿੱਚ ਬੜਾ ਸੋਹਣਾ, ਮਤਲਬ ਕਿ ਚੀਕੂ ਜਿਹਾ ਸ਼ੇਡ ਆ, ਨਵਾਂ ਸ਼ੇਡ ਆ। ਆ ਲਓ, ਸਮਰ ਦੇ ਬਿਲਕੁਲ ਨਵੇਂ ਸ਼ੇਡ ਆ। ਆ ਲਓ, ਅਲਟੀਮੇਟ ਸ਼ੇਡ ਆ ਦੋਨੋਂ। 1350 ਰੁਪਏ ਪ੍ਰਾਈਸ। ਚੱਕੋ ਜੀ, 1350 ਰੁਪਏ, 1350 ਰੁਪਏ, 1350 ਰੁਪਏ। ਲੋ ਜੀ, ਆ ਆਏਗਾ ਸੋਲੋ ਆਰਟੀਕਲ, ਬੜਾ ਪਿਆਰਾ article, beautiful article, solo article ਆਏਗਾ। ਪ੍ਰਿੰਟਿੰਗ ਲਾਜਵਾਬ ਬਣੀ ਹੋਈ ਹੈ, ਕਲਰ ਲਾਜਵਾਬ ਹੈ, ਸਿੰਗਲ ਆਏਗਾ। ਆ ਰਹੀ ਹੈ ਦੁਪੱਟੇ ਦੀ ਪ੍ਰਿੰਟਿੰਗ, ਬਿਊਟੀਫੁਲ ਡਿਜੀਟਲ ਪ੍ਰਿੰਟਿੰਗ, ਜ਼ਬਰਦਸਤ ਪ੍ਰਿੰਟਿੰਗ, ਐਕਸੀਲੈਂਟ ਪ੍ਰਿੰਟਿੰਗ।
ਕਹਿੰਦਾ ਸੀ ਮੈਨੂੰ, ਕਹਿੰਦਾ ਮੈਨੂੰ
ਇੱਕ ਆ ਰਿਹਾ ਜੀ ਇਸ ਦੇ ਵਿੱਚ ਆ ਵਾਲਾ ਆਏਗਾ, ਆਹ ਵਾਲਾ ਡਿਜ਼ਾਈਨ ਬੜਾ ਪਿਆਰਾ ਡਿਜ਼ਾਈਨ ਹੈ। ਪ੍ਰਿੰਟਿੰਗ ਦੇਖੋ, ਓਏ ਹੋਏ ਹੋਏ, ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਜੀ, ਅਲਟੀਮੇਟ ਬਲੈਕ ਕਲਰ ਦਾ। ਇਹਦੇ 5 ਤੋਂ 6 ਪੀਸ ਪਾਈ ਸੀ ਮੈंने ਰਾਤ ਔਰ ਸਾਰੇ ਸਾਰੇ ਵਿਕ ਗਏ। ਆ ਚੈੱਕ ਕਰੋ, ਇਹ ਸੋਲੋ ਹੈ, ਹਜੇ ਰਿਪਲਾਈ ਕਰਨ ਵਾਲੇ ਪਏ ਆ, ਮੈਸੇਜ ਆਲਰੇਡੀ ਪਏ ਆ ਬਹੁਤ ਜ਼ਿਆਦਾ। ਆ ਚੈੱਕ ਕਰੋ, 1350 ਰੁਪਏ ਪ੍ਰਾਈਸ। ਚੱਕ ਵੀ
ਇਹ ਮੈਂ ਖਾ ਰਿਹਾ ਸਿੰਗਲ ਸਿੰਗਲ।
ਪਾਣੇ ਆ ਇਹ, ਆ ਦੇ ਦੇ ਵਾਈਟ, ਆ ਗ੍ਰੇ ਦੇ ਦੇ। ਆ ਲਓ, ਇੱਕ ਆ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ, ਦੋ ਰੰਗ ਦਵਾਂਗਾ ਤੇ ਦੋਨੋਂ ਰੰਗ ਸੋਹਣੇ ਆ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਸੋ 1350 ਰੁਪਏ ਪ੍ਰਾਈਸ, ਲਾਜਵਾਬ ਪ੍ਰਿੰਟ ਸੂਟ ਆ। ਆ ਰਿਹਾ ਪਿਓਰ ਮੋਡਾਲ ਦਾ ਦੁਪੱਟਾ, ਅਲਟੀਮੇਟ ਦੁਪੱਟਾ। ਔਰ ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਗ੍ਰੇ ਸ਼ੇਡ, ਬੜਾ ਸੋਹਣਾ ਸ਼ੇਡ ਹੈ। ਦੋਨੋਂ ਰੰਗ ਪਿਆਰੇ ਆ, ਬੜੇ ਪਿਆਰੇ ਸ਼ੇਡ ਆ।
ਇੱਕ ਮਿੰਟ, ਇੱਕ ਮਿੰਟ। ਹਾਂਜੀ, ਮੇਰਾ ਗ੍ਰੇ ਸ਼ੇਡ, ਦੋ ਰੰਗ, 1350 ਰੁਪਏ ਪ੍ਰਾਈਸ। ਸੋ ਸਕਰੀਨਸ਼ਾਟ ਲੈ ਲਿਓ। ਆ ਸੋਲੋ ਆਰਟੀਕਲ ਆਏਗਾ, ਬੜਾ ਪਿਆਰਾ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਜ਼ਬਰਦਸਤ ਪ੍ਰਿੰਟਿੰਗ ਹੈ। ਯੈਲੋ ਸ਼ੇਡ ਹੈ, ਆ ਰਹੀ ਹੈ ਪ੍ਰਿੰਟਿੰਗ, ਮੈਚਿੰਗ ਬਾਟਮ, ਨਾਲ ਪਿਓਰ ਮਸਲੀਨ ਦਾ ਦੁਪੱਟਾ। 1350 ਰੁਪਏ ਪ੍ਰਾਈਸ। ਲੋ ਜੀ, ਵਾਹਿਗੁਰੂ। ਆ ਲੋ, ਇੱਕ ਪ੍ਰਿੰਟ ਆ ਰਿਹਾ ਆ ਵਾਲਾ, 1350 ਰੁਪਏ ਪ੍ਰਾਈਸ ਜੀ। ਸਕਰੀਨਸ਼ਾਟ ਲੈ ਲਿਓ ਫਟਾਫਟ। ਅਲਟੀਮੇਟ ਡਿਜ਼ਾਈਨ ਲੈ ਕੇ ਆਇਆ ਸਾਰੇ ਸਾਰੇ। 1350 ਰੁਪਏ ਪ੍ਰਾਈਸ। ਸੋ ਕੋਈ ਵੀ ਬਾਏ ਕਰ ਲਿਓ। ਬਿਊਟੀਫੁਲ ਡਿਜੀਟਲ ਪ੍ਰਿੰਟ ਆ। ਆ ਚੈੱਕ ਕਰੋ, ਪ੍ਰਿੰਟ ਕਿੰਨਾ ਸੋਹਣਾ, ਕਲਰ ਦੇਖੋ ਕਿੰਨਾ ਪਿਆਰਾ। ਆ ਲੋ, ਚੀਕੂ ਜਿਹਾ ਸ਼ੇਡ ਆ, ਬੜਾ ਪਿਆਰਾ ਸ਼ੇਡ ਆ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਦਿਖਾ ਦਿਓ ਰੋਮੀ ਪ੍ਰਿੰਟਿੰਗ। ਔਰ ਆ ਆ ਰਹੀ ਹੈ ਦੁਪੱਟੇ ਦੀ ਪ੍ਰਿੰਟਿੰਗ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਪਿਸਤਾ ਜਿਹਾ ਕਲਰ। ਇੱਕ ਆ ਰਿਹਾ ਆਹ ਸ਼ੇਡ, ਕਲਰ ਬਹੁਤ ਸੋਹਣਾ ਹੈ। ਸੋ 1350 ਰੁਪਏ ਪ੍ਰਾਈਸ ਆ। ਹੁਣ ਕੋਈ ਵੀ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨਿਰਗਾਂਧੀ ਗਰਾਊਂਡ, ਸਮਾਣਾ, ਡਿਸਟ੍ਰਿਕਟ ਪਟਿਆਲਾ। ਸਾਡੇ ਦੋ ਨੰਬਰ ਆ, 78370 15332, 85283 00084। ਜਿਨ੍ਹਾਂ ਨੇ ਸਾਡੇ ਕੋਲ ਕੰਟੀਨਿਊ ਆਰਡਰ ਕਰਨਾ ਹੁੰਦਾ, ਉਹ ਸਾਡੇ ਨੰਬਰ ਸੇਵ ਕਰ ਲਓ। Thank you.